Punjab ਸਰਕਾਰ ਦੋ ਅਕਤੂਬਰ ਤੋਂ ਪੰਜਾਬ 'ਚ ਮੁੱਖ ਮੰਤਰੀ ਸਿਹਤ ਯੋਜਨਾ ਤਹਿਤ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਸ਼ੁਰੂ ਕਰਨ ਜਾ ਰਹੀ ਹੈ। ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ।
ਦਸ ਲੱਖ ਰੁਪਈਆ ਪਰ ਪਰਿਵਾਰ ਜਿਹੜੀ ਸਿਹਤ ਬੀਮਾ ਦੋ ਅਕਤੂਬਰ ਤੋਂ ਲਾਗੂ ਹੋ ਜਾਊਗੀ ਹਰ ਪਰਿਵਾਰ ਨੂੰ। ਕੋਈ ਫਾਰਮ ਨਹੀਂ ਭਰਨਾ, ਕੋਈ ਨੀਲਾ ਕਾਰਡ, ਪੀਲਾ ਕਾਰਡ, ਹਰਾ ਕਾਰਡ ਨਹੀਂ, ਬਸ ਆਧਾਰ ਕਾਰਡ ਤੇ ਵੋਟਰ ਕਾਰਡ ਚਾਹੀਦਾ ਹੈ। ਤੁਹਾਡਾ ਹੈਲਥ ਕਾਰਡ ਬਣ ਜਾਊ। ਜੇ ਉਹ ਵੀ ਨਹੀਂ ਬਣਿਆ ਹੋਇਆ ਤਾਂ ਵੀ ਰੱਬ ਨਾ ਕਰੇ ਕੋਈ ਬਿਮਾਰੀ ਹੋ ਜੇ ਤਾਂ ਹਸਪਤਾਲ ਜਾਓ, ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਸਾਰਾ ਹਿਸਾਬ ਜਿਹੜਾ ਪੰਜਾਬ ਸਰਕਾਰ ਕਰੂਗੀ। ਇਹ ਦੁਨੀਆ ਦੀ ਸਭ ਤੋਂ ਬੈਸਟ ਹੈਲਥ ਸਰਵਿਸ ਹੈ।
ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਅਤੇ ਪੇਪਰਲੈਸ ਹੋਵੇਗਾ। ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਹੈਲਥ ਕਾਰਡ ਜਾਰੀ ਕੀਤੇ ਜਾਣਗੇ ਤੇ ਇਸ ਸਕੀਮ ਦੇ ਤਹਿਤ ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ ਨਿੱਜੀ ਹਸਪਤਾਲਾਂ 'ਚ ਵੀ ਲਾਭਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ।
ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਿੰਟ ਮੀਡੀਆ ਤੇ ਜਿਹੜਾ ਸਾਡਾ ਇਹ ਇਲੈਕਟ੍ਰੋਨਿਕ ਮੀਡੀਆ ਦੇ ਇਕੱਠੇ ਹੋਏ ਹੋ, ਤੁਹਾਨੂੰ ਸਾਰਿਆਂ ਦਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਜੀ ਆਇਆਂ ਆਖਦੇ ਹਾਂ। ਬੜੀ ਖੁਸ਼ੀ ਹੋਈ, ਅੱਜ ਮੇਰਾ ਪਹਿਲਾ ਦਿਨ ਹੈ ਤੇ ਪਹਿਲੇ ਦਿਨ ਹੀ ਤੁਹਾਡੇ ਸਾਰਿਆਂ ਨਾਲ ਰੂਬਰੂ ਹੋ ਰਿਹਾ। ਅਸੀਂ ਆਸ ਕਰਦੇ ਹਾਂ ਵੀ ਜੋ ਵੀ ਤੁਸੀਂ ਸਾਡੇ ਕੋਲ ਆਪਣੀਆਂ ਸਮੱਸਿਆਵਾਂ, ਸਾਡੇ ਤੋਂ ਤੁਸੀਂ ਕੀ ਐਕਸਪੈਕਟ ਕਰਦੇ ਹੋ, ਉਹ ਲੈ ਕੇ ਸਾਡੇ ਕੋਲ ਆਓਗੇ ਤਾਂ ਅਸੀਂ ਪੂਰੇ ਤਹਿ ਦਿਲ ਨਾਲ ਤੇ ਇੱਕ ਜ਼ਿੰਮੇਵਾਰ ਇਨਸਾਨ ਹੋਣ ਦੇ ਨਾਤੇ ਤੁਹਾਡੀਆਂ ਸਾਰੀਆਂ ਜਿਹੜੀਆਂ ਸਾਡਾ ਐਕਸਪੈਕਟੇਸ਼ਨ ਹੈ ਉਹ ਪੂਰੀਆਂ ਕਰਾਂਗੇ। ਕਿਉਂਕਿ ਜਿਹੜਾ ਇੱਕ ਅਫਸਰ ਹੁੰਦਾ ਜਾਂ ਜ਼ਿਲ੍ਹੇ ਦਾ ਮੁਖੀ ਜਾਂ ਡੀਸੀ ਕਹਿੰਦੇ ਆ ਜਿਹਨੂੰ, ਜਦ ਤੱਕ ਤੁਹਾਡੇ ਕੋਲੋਂ ਸਾਨੂੰ ਫੀਡਬੈਕ ਨਹੀਂ ਆਊਗੀ, ਸਾਨੂੰ ਤੁਸੀਂ ਸ਼ਹਿਰ ਦੇ ਬਾਰੇ, ਜ਼ਿਲ੍ਹੇ ਦੇ ਬਾਰੇ ਇਨਫੋਰਮੇਸ਼ਨ ਨਹੀਂ ਦਿਓਗੇ, ਅਸੀਂ ਕੁਝ ਨਹੀਂ ਕਰ ਸਕਦੇ। ਕਿਉਂਕਿ ਤੁਸੀਂ ਇਸ ਜ਼ਿਲ੍ਹੇ ਦੇ ਬਾਸ਼ਿੰਦੇ ਹੋ, ਬਹੁਤ ਸਾਲਾਂ ਤੋਂ ਰਹਿ ਰਹੇ ਹੋ। ਜਿਹੜੀਆਂ ਮੁਸ਼ਕਲਾਂ, ਜਿਹੜੀਆਂ ਪ੍ਰੋਬਲਮਸ ਤੁਹਾਨੂੰ ਪਤਾ ਹੈਗੀਆਂ, ਉਹ ਸ਼ਾਇਦ ਮੈਨੂੰ ਨਹੀਂ ਪਤਾ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਰਿਕੁਐਸਟ ਕਰਾਂਗਾ ਵੀ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਲੱਗਦਾ ਹੈ ਵੀ ਕਿਤੇ ਸੁਧਾਰ ਹੋ ਸਕਦਾ ਹੈ, ਉਹ ਵੀ ਜ਼ਰੂਰ ਦੱਸੋ। ਅਸੀਂ ਤੁਹਾਡੇ ਅਹਿਸਾਨਮੰਦ ਹੋਵਾਂਗੇ ਵੀ ਸਾਨੂੰ ਤੁਸੀਂ ਸਾਡਾ ਆਇਨਾ ਦਿਖਾਇਆ, ਸ਼ੀਸ਼ਾ ਦਿਖਾਇਆ, ਦੱਸਿਆ ਵੀ ਸ਼ਹਿਰ ਦੀ ਇਹ ਤਕਲੀਫ ਹੈ, ਇਹ ਪ੍ਰੋਬਲਮ ਹੈ, ਤੇ ਅਸੀਂ ਕੋਸ਼ਿਸ਼ ਕਰਾਂਗੇ ਜਿੰਨਾ ਜਲਦ ਤੋਂ ਜਲਦ ਉਹਨੂੰ ਹੱਲ ਕਰ ਸਕੀਏ। ਜੇ ਸਾਡੇ ਲੈਵਲ ਤੇ ਨਹੀਂ ਹੋਏਗਾ ਤਾਂ ਸਰਕਾਰ ਪੱਧਰ ਤੇ ਅਸੀਂ ਹੈੱਡ ਆਫਿਸ ਤੋਂ ਵੀ ਉਹਨਾਂ ਮਸਲਿਆਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਬਿਨਾਂ ਕਿਸੇ ਹੈਜ਼ੀਟੇਸ਼ਨ ਤੋਂ ਅਸੀਂ ਹਾਜ਼ਰ ਹਾਂ। ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ, ਜਦੋਂ ਮਰਜ਼ੀ ਮੈਨੂੰ ਫੋਨ ਕਰ ਸਕਦੇ ਹੋ। ਤੇ ਕਈ ਵਾਰ ਅਸੀਂ ਮੀਟਿੰਗ 'ਚ ਹੁੰਦੇ ਹਾਂ, ਫੋਨ ਨਹੀਂ ਚੱਕਿਆ ਜਾਂਦਾ, ਤਾਂ ਤੁਸੀਂ ਐਸਐਮਐਸ ਮੈਨੂੰ ਕਰ ਦਿਓ, ਤੁਹਾਨੂੰ ਸਾਰਿਆਂ ਦਾ ਜਵਾਬ ਦਿੱਤਾ ਜਾਏਗਾ। ਇਹ ਤੁਹਾਡੇ ਨਾਲ ਅਸੀਂ ਵਾਅਦਾ ਕਰਦੇ ਹਾਂ। ਕਈ ਵਾਰ ਹਰ ਮਸਲੇ ਦਾ ਹੱਲ ਇੱਕਦਮ ਨਹੀਂ ਹੁੰਦਾ, ਪਰ ਕੋਸ਼ਿਸ਼ ਜ਼ਰੂਰ ਕਰਾਂਗੇ ਜਿਹੜਾ ਹੋਣ ਵਾਲਾ ਹੋਇਆ ਉਹ ਤੁਰੰਤ ਕਰ ਦਈਏ, ਜਿਹੜਾ ਟਾਈਮ ਲੱਗਦਾ ਹੋਇਆ ਉਹ ਜਲਦ ਤੋਂ ਜਲਦ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਹਾਜ਼ਰ ਹਾਂ ਤੁਹਾਡੇ ਲਈ, ਤੁਸੀਂ ਜੋ ਵੀ ਮੇਰੇ ਤੋਂ ਸਵਾਲ ਪੁੱਛਣਾ ਚਾਹੇ ਪੁੱਛ ਸਕਦੇ ਹੋ। ਧੰਨਵਾਦ। ਨੰਬਰ ਲਓ ਜੀ, nine eight one five six zero three seven three seven, ਅਠਾਨਵੇਂ ਇੱਕ ਸੌ ਛਪੰਜਾ ਜ਼ੀਰੋ ਸੈਂਤੀ ਸੈਂਤੀ।
ਪ੍ਰਾਇਓਰਟੀ ਕੀ ਰਹਿਣਗੇ ਤੁਹਾਡੀ?
ਦੇਖੋ, ਜਿਹੜੀਆਂ ਪ੍ਰਾਇਓਰਟੀਜ਼ ਹੁੰਦੀਆਂ ਨੇ, ਉਹ ਮੈਂ ਤਾਂ ਇਹੀ ਕਹਾਂਗਾ, ਹਰ ਇੰਸਟੀਚਿਊਸ਼ਨ ਜਿਹੜੀ ਹੁੰਦੀ ਆ, ਕੋਈ ਵੀ ਜ਼ਿਲ੍ਹਾ ਹੈ ਜਾਂ ਕੋਈ ਵੀ ਪ੍ਰਸ਼ਾਸਕ ਉੱਥੇ ਆਂਦਾ ਹੈ, ਤਾਂ ਮੇਨ ਜਿਹੜਾ ਮੁੱਦਾ ਹੁੰਦਾ, ਐਜ਼ ਏ ਮੈਂ ਜੇ ਜਾਤੀ ਤੌਰ ਤੇ ਸੋਚਾਂ ਤਾਂ ਸਭ ਤੋਂ ਮੇਰੀ ਮੇਰੀ ਪ੍ਰਾਇਓਰਟੀਜ਼ ਰਹਿਣਗੀਆਂ, ਸਭ ਤੋਂ ਪਹਿਲਾਂ ਤਾਂ ਸਾਡੀ ਜਿਹੜੀ ਸਹੂਲਤਾਂ ਨੇ, ਜਿਹੜੀ ਆਮ ਪਬਲਿਕ ਸਾਡੇ ਤੋਂ ਐਕਸਪੈਕਟ ਕਰਦੀ ਆ, ਉਹ ਅਸੀਂ ਸਹੂਲਤਾਂ ਨੂੰ ਮੈਂ ਪਹਿਲਾਂ ਦੱਸਿਆ ਜੇ ਹੋ ਸਕਦਾ ਤਾਂ ਅਸੀਂ ਤੁਰੰਤ ਹੱਲ ਕਰਾਂਗੇ। ਜੇ ਬਾਈ ਚਾਂਸ ਸਾਡੇ ਵੱਸ ਤੋਂ ਬਾਹਰ ਹੁੰਦੀ ਹੋਈ ਤਾਂ ਅਸੀਂ ਹੈੱਡ ਆਫਿਸ ਨਾਲ ਤਾਲਮੇਲ ਕਰਕੇ ਸਹੂਲਤਾਂ ਅਸੀਂ ਵਧੀਆ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਾਂਗੇ। ਦੂਜਾ ਜਿਹੜਾ ਸਾਡੀ ਪ੍ਰਾਇਓਰਟੀ ਆ, ਉਹ ਹੋਏਗੀ ਸਫਾਈ। ਸ਼ਹਿਰ ਦੀ ਸਫਾਈ, ਸਾਡੇ ਜਿੰਨੇ ਸਾਡੇ ਸ਼ਹਿਰ ਪੈਂਦੇ ਨੇ ਬਠਿੰਡੇ ਜ਼ਿਲ੍ਹੇ ਦੇ, ਉਹਨਾਂ ਦੀ ਸੈਨੀਟੇਸ਼ਨ, ਉਹਨਾਂ ਦੀ ਸਫਾਈ, ਉਹ ਸਾਡਾ ਇੱਕ ਹੋਰ ਪ੍ਰਾਇਓਰਟੀ ਰਹੂਗੀ। ਫਿਰ ਉਸ ਤੋਂ ਅਗਲੀ ਜੇ ਪ੍ਰਾਇਓਰਟੀ ਦੇਖੀਏ ਤਾਂ ਲੋਕਾਂ ਦੀ ਸਿਹਤ ਦਾ ਖਿਆਲ ਰੱਖਣਾ, ਜਿਹੜੀਆਂ ਆਮ ਵਿਅਕਤੀ ਜਿਹੜਾ ਹੈਗਾ, ਜਿਹੜਾ ਕਿ ਮਹਿੰਗੇ ਇਲਾਜ ਨਹੀਂ ਕਰਾ ਸਕਦਾ ਜਾਂ ਜਿਹਦੀ ਪਹੁੰਚ ਤੋਂ ਬਾਹਰ ਹੋਵੇ, ਕੋਸ਼ਿਸ਼ ਕਰਾਂਗੇ ਵੀ ਸਰਕਾਰੀ ਜਿਹੜੇ ਸਾਡੇ ਹਸਪਤਾਲ ਨੇ ਜਾਂ ਹੋਰ ਨੇ, ਕੋਈ ਕਮੀਆਂ ਹੈਗੀਆਂ ਨੇ ਜਿਨ੍ਹਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਦੂਰ ਕਰਨ ਦੀ। ਫਿਰ ਅਗਲਾ ਜਿਹੜਾ ਪ੍ਰਾਇਓਰਟੀ ਸਾਡੇ ਬੱਚਿਆਂ ਦੀ ਪੜ੍ਹਾਈ ਆ, ਸਕੂਲ ਨੇ। ਸਕੂਲਾਂ ਦੇ ਵਿੱਚ ਪਿੱਛੇ ਬਹੁਤ, ਮੈਂ ਸਕੂਲ ਐਜੂਕੇਸ਼ਨ ਦੇ ਵਿੱਚੋਂ ਆਇਆ, ਪੂਰੇ ਇੰਡੀਆ ਦੇ ਵਿੱਚ ਸਾਡਾ ਪੰਜਾਬ ਪਹਿਲੇ ਨੰਬਰ ਤੇ ਆਇਆ। ਸਕੂਲਾਂ ਦੀ ਬਾਉਂਡਰੀ ਵਾਲ, ਉਹਨਾਂ ਦੇ ਬਾਥਰੂਮ, ਉਹਨਾਂ ਦੇ ਕਮਰੇ ਤੇ ਬਹੁਤ ਥਾਵਾਂ ਤੇ ਪੂਰਤ ਪੂਰਤੀ ਹੋ ਗਈ ਹੈ, ਜਿੱਥੇ ਰਹਿ ਗਈ ਹੈ ਉਹ ਵੀ ਸਾਡਾ ਜਿਹੜਾ ਟੀਚਾ ਹੈਗਾ ਪੂਰਾ ਕਰਾਂਗੇ। ਤੇ ਅਗਲਾ ਜੇ ਪ੍ਰਾਇੋਰਟੀ ਦੇਖੀਏ ਤਾਂ ਬੱਚਿਆਂ ਦੀ ਸਿਹਤ ਹੈ, ਬੱਚਿਆਂ ਦੀ ਰੈਦਰ ਸਾਰੇ ਜਿਹੜੇ ਸਾਡੇ ਬਠਿੰਡੇ ਸ਼ਹਿਰ ਦੇ ਨਿਵਾਸੀ ਨੇ ਉਹਨਾਂ ਦੀ ਸਿਹਤ ਬਾਰੇ, ਖੇਡਾਂ ਬਾਰੇ, ਸਪੋਰਟਸ ਹੈ। ਅਸੀਂ ਪਹਿਲਾਂ ਮੁਹਿੰਮ ਚਲਾਈ ਸੀ ਫਿਰੋਜ਼ਪੁਰ ਵਿਖੇ, ਖੇਡ ਮੈਦਾਨ ਹਰ ਪਿੰਡ ਦੀ ਪਛਾਣ ਜਾਂ ਇੱਕ ਪਿੰਡ ਇੱਕ ਮੈਦਾਨ। ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਹਰ ਪਿੰਡ ਦੇ ਵਿੱਚ ਇੱਕ ਗਰਾਊਂਡ ਹੋਵੇ। ਫਿਰੋਜ਼ਪੁਰ ਦੇ ਵਿੱਚ ਅਸੀਂ ਪਿਛਲੇ ਦੋ ਸਾਲ, ਮੈਂ ਦੋ ਸੀਜ਼ਨ ਉੱਥੇ ਕੱਟ ਕੇ ਆਇਆ, ਅਸੀਂ ਸੱਤਰ ਪਰਸੈਂਟ ਜਿਹੜੀ ਆ ਉਹ ਸਟਬਲ ਬਰਨਿੰਗ ਨੂੰ ਘੱਟ ਕੀਤਾ। ਉਹ ਇਕੱਲਾ ਡੀਸੀ ਨਹੀਂ ਕਰ ਸਕਦਾ। ਉਹਦੇ 'ਚ ਤੁਹਾਡੇ ਸਾਰਿਆਂ ਦਾ ਸਾਥ ਲਿਆ ਅਸੀਂ, ਜਿਹੜੇ ਲੋਕਾਂ ਨੂੰ ਜਾਗਰੂਕ ਕੀਤਾ ਤੇ ਅਸੀਂ ਪਰਸਨਲ ਐਫਰਟ ਦੇ ਨਾਲ ਇੱਕ ਮੈਂ ਤੁਹਾਨੂੰ ਸ਼ਾਇਦ ਹੁਣੇ Song ਤੁਹਾਨੂੰ ਆਪਾਂ ਗੱਲ ਛੇੜੀ ਆ, ਇਹ ਮੇਰਾ ਪਰਸਨਲ ਐਫਰਟ ਸੀ ਜਿਹੜਾ ਅਸੀਂ ਕੀਤਾ ਉੱਥੇ, ਤੁਹਾਨੂੰ ਮੈਂ ਸਾਰਿਆਂ ਨੂੰ ਸ਼ੇਅਰ ਕਰਨਾ ਚਾਹਾਂਗਾ।
ਫੂਕ ਪਰਾਲੀ ਆਪਣੀ ਧਰਤੀ ਬੰਜਰ ਬਣਾਈ ਜਾਣੇ ਕਿਉਂ? ਫਿਰਦੇ ਜਿਉਂਦੇ ਜੀਆਂ ਨੂੰ ਤੂੰ ਅੱਗ ਲਗਾਈ ਜਾਣੇ ਕਿਉਂ? ਫੂਕ ਪਰਾਲੀ ਆਪਣੀ ਧਰਤੀ ਬੰਜਰ ਬਣਾਈ ਜਾਣੇ ਕਿਉਂ? ਫਿਰਦੇ ਜਿਉਂਦੇ ਜੀਆਂ ਨੂੰ ਤੂੰ ਅੱਗ ਲਗਾਈ ਜਾਣੇ ਕਿਉਂ? ਉੱਠਦੇ ਸਾਡੇ ਲੋਕਾਂ ਦੇ ਜਦ ਧੂੰਆਂ ਚੱਲੇ ਅਰਸ਼ਾਂ ਤੇ, ਬੇਦੋਸ਼ੇ ਨੇ ਉੱਡਦੇ ਪੰਛੀ ਓਏ ਮਰ ਮਰ ਡਿੱਗਦੇ ਫਰਸ਼ਾਂ ਤੇ।
ਵੀਡੀਓ ਦਿਖਾਓ
ਕੁਦਰਤ ਬੜੀ ਹੈ ਡਾਢੀ, ਉਹਦੇ ਨਾਲ ਆਡਾ ਲਾਈ ਜਾਣੇ ਕਿਉਂ? ਓਏ ਤੂੰ ਪਰਾਲੀ ਆਪਣੀ ਧਰਤੀ ਬੰਜਰ ਬਣਾਈ ਜਾਣੇ ਕਿਉਂ? ਓ ਤੂੰ ਪਰਾਲੀ ਆਪਣੀ ਧਰਤੀ ਬੰਜਰ ਬਣਾਈ ਜਾਣੇ ਕਿਉਂ?
ਅੱਗੇ ਜਾ,
ਸੋਹਣੀ ਧਰਤ ਪੰਜਾਬ ਦੀ ਏ, ਇਹਦੀ ਰਾਖੀ ਕਰਦੇ ਕਈਆਂ ਦੀ, ਲੱਗਦੀਆਂ ਨੇ ਸਾਰੀਆਂ ਦੁਨੀਆ ਨੂੰ, ਇਹ ਦੁਨੀਆ ਇੱਥੇ ਮਰੀ ਜਾਂਦੀ।
ਚਲੋ ਸ਼ੇਅਰ ਕਰ ਦਾਂਗੇ,
ਆਪਣੀ ਅਗਲੀ ਪੀੜ੍ਹੀ ਅੱਗੇ ਤੂੰ ਕੰਡੇ ਵਿਛਾਈ ਜਾਣੇ ਕਿਉਂ? ਓ ਤੂੰ ਪਰਾਲੀ ਆਪਣੀ ਧਰਤੀ ਬੰਜਰ ਬਣਾਈ ਜਾਣੇ ਕਿਉਂ?
ਚਲੋ ਮੈਂ ਸ਼ੇਅਰ ਕਰ ਦੂੰਗਾ। ਐਨੀ ਬਈ ਇਹ ਸਾਡਾ ਥੋੜਾ ਜਿਹਾ
ਧਰਤੀ।
ਅਸੀਂ ਕੋਸ਼ਿਸ਼ ਕੀਤੀ, ਸਾਡਾ ਸੱਤਰ ਪਰਸੈਂਟ ਘਟ ਗਿਆ। ਅਸੀਂ ਧੱਕਾ ਨਹੀਂ ਕੀਤਾ, ਕੋਈ ਪਰਚੇ ਨਹੀਂ ਕੀਤੇ। ਪਰਚੇ ਪਰਚਾ ਜਿਹੜਾ ਹੁੰਦਾ ਸਾਡਾ ਜੀ ਨਹੀਂ ਕਰਦਾ ਵੀ ਕਿਸਾਨ ਹੈਗਾ, ਮਜਬੂਰੀਆਂ ਹੁੰਦੀਆਂ ਨੇ, ਪਰ ਸਾਡੀਆਂ ਮਜਬੂਰੀਆਂ ਜਿਵੇਂ ਇਹਨਾਂ ਦੀ ਮਜਬੂਰੀ ਫੋਨ ਵਾਲੀ ਸੀ, ਨਹੀਂ ਬੰਦ ਹੋਇਆ ਹਨਾ, ਇਸ ਲਈ ਕੋਈ ਅਸੀਂ ਜਾਣ ਕੇ ਨਹੀਂ ਕਰਦੇ, ਪਰ ਅਸੀਂ ਕੋਸ਼ਿਸ਼ ਕਰਾਂਗੇ ਵੀ ਪਰਾਲੀ, ਦੇਖੋ ਸਾਡਾ ਫਰਜ਼ ਬਣਦਾ, ਇਹ ਧਰਤੀ ਬਚਾਣੀ ਹੈ ਆਪਣੀ, ਉਹਦੇ ਵਾਸਤੇ ਹੈਗਾ। ਤੇ ਆ ਮੈਂ ਇਹਨਾਂ ਨਾਲ ਸ਼ੇਅਰ ਕਰਤਾ, ਸੋ ਸੁਣਿਓ ਤੇ ਚਲਾਈਓ ਜ਼ਰੂਰ। ਜੀ ਜੀ।
ਜਿਸ ਸਾਹਿਬ ਜੇ ਆਪਾਂ ਗੱਲ ਕਰੀਏ, ਸੈਂਟਰ ਗਵਰਨਮੈਂਟ ਦੀਆਂ ਸਕੀਮਸ ਆਉਂਦੀਆਂ, ਸਟੇਟ ਦੀਆਂ ਸਕੀਮਸ ਆਉਂਦੀਆਂ, ਆਮ ਲੋਕਾਂ ਨੂੰ ਪਤਾ ਹੀ ਨਹੀਂ ਚੱਲਦਾ ਇਸ ਬਾਰੇ।
ਇਹਦਾ ਮੈਂ ਤੁਹਾਡੇ ਨਾਲ ਜਮਾਂ ਐਗਰੀ ਕਰਦਾ। ਅਸੀਂ ਉਹ ਤੇ ਜਿਵੇਂ ਸਹੂਲਤਾਂ ਦੀ ਗੱਲ ਮੈਂ ਸਭ ਤੋਂ ਪਹਿਲਾਂ ਪ੍ਰਾਇੋਰਟੀ ਕੀਤੀ, ਸਾਡਾ ਕੰਮ ਹੀ ਹੈ ਲੋਕਾਂ ਨੂੰ ਸਾਰੀਆਂ ਜਿਹੜੀਆਂ ਸਹੂਲਤਾਂ। ਮੈਂ ਸਾਡੇ ਲੇਬਰ ਕਮਿਸ਼ਨਰ ਹੁੰਦਾ, ਜਿਹੜੇ ਬੰਦੇ ਸਾਡੇ ਦਿਹਾੜੀ ਕਰਦੇ ਨੇ, ਉਹਨਾਂ ਨੂੰ ਇੰਨੀ ਸਹੂਲਤ ਹੈਗੀ ਆ, ਉਹਨੂੰ ਪਤਾ ਹੀ ਨਹੀਂ ਹੈਗਾ। ਬੱਚੇ ਦਾ ਵਿਆਹ ਹੋਇਆ ਇਕਵੰਜਾ ਹਜ਼ਾਰ, ਜੇ ਬਾਈ ਚਾਂਸ ਕੋਈ ਐਕਸੀਡੈਂਟ ਹੋ ਜਾਏ ਦੋ ਲੱਖ ਰੁਪਇਆ, ਬੱਚਿਆਂ ਦੀ ਪੜ੍ਹਾਈ ਮਾਫ, ਠੀਕ ਹੈ। ਇੰਨੀ ਜੇ ਕੁੜੀ ਕੱਲੀ ਕੁੜੀ ਉਹਨੂੰ ਵੱਖਰੇ ਪੈਸੇ ਮਿਲਦੇ ਨੇ। ਉਹ ਅਸੀਂ ਉਹ ਜਿਹੜੀ ਜਾਣਕਾਰੀ ਹੀ ਦੇਣੀ ਆ। ਸਾਡਾ ਕੰਮ ਡੀਸੀ ਦਾ ਉਹ ਡਾਕੀ ਵਾਲਾ ਕੰਮ ਹੁੰਦਾ। ਅਸੀਂ ਕੋਈ ਸਾਡਾ ਅਗਰ ਜਾਦੂ ਛੜੀ ਤਾਂ ਸਾਡੇ ਕੋਲ ਹੁੰਦੀ ਨਹੀਂ ਕੋਈ, ਡੀਸੀ ਦਾ ਇਨਸਾਨ ਹੀ ਹੁੰਦਾ, ਬਟ ਸਾਡਾ ਕੰਮ ਹੈ ਡਾਕੀਏ ਦੀ ਤੁਹਾਡੀ ਖਬਰ ਜਿਹੜੀ ਉੱਪਰ ਚੱਲੀ ਆ, ਤੁਹਾਡੇ ਕੋਲ ਸਹੀ ਪਹੁੰਚੇ, ਉਹੀ ਕੰਮ ਆ ਸਾਡਾ।